ਅਸੀਤ ਕਾਲ ਜੀ ਮੈਂ ਤਰਵਿੰਦਰ ਸਿੰਘ ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸੁਭਾ ਪੰਜਾਬ ਕੱਲ 24 ਮਈ ਦਿਨ ਸ਼੍ਰੀਵਾਰ ਇੱਕ ਇਤਿਹਾਸਿਕ ਇਕੱਠ ਪੰਜਾਬ ਭਰ ਦੇ ਨੌਜਵਾਨਾਂ ਦਾ ਕਰਨ ਜਾ ਰਹੇ ਆ ਦੇਸ਼ ਪਰ ਜ਼ਾਦਗਰ ਹਾਲ ਜਲੰਧਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਵੱਡੀ ਕਨਵੈਨਸ਼ਨ ਤੇ ਰੈਲੀ ਕਰਨ ਦਾ ਮੁੱਖ ਤੌਰ ਤੇ ਕਾਰਨ ਹੈ ਪੂਰੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਨਾਲ ਨੌਜਵਾਨ ਲਗਾਤਾਰ ਤਰਾਸਤ ਹੈ ਉਹ ਇਹ ਕਹਿ ਰਹੇ ਆ ਅਲੱਗ-ਅਲੱਗ ਸਰਕਾਰਾਂ ਨੂੰ ਪੀ ਸਾਡੇ ਹਿੱਸੇ ਦਾ ਰੋਜ਼ਗਾਰ ਹੈ ਕਿੱਥੇ ਹੈ ਸਰਕਾਰ ਚਾਹੇ ਅਕਾਲੀ ਭਾਜਪਾ ਦੇ ਗੱਡ ਜੋੜਦੀ ਨਹੀਂ ਹੋਵੇ ਚਾਹੇ ਕਾਂਗਰਸ ਦੀ ਰਹੀ ਹੋਵੇ ਚਾਹੇ ਅੱਜ 94 ਐਮਐਲਏ ਦੇ ਨਾਲ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਪਰ ਨੌਜਵਾਨਾਂ ਦੇ ਲਈ ਨੀਤੀਗਤ ਤੌਰ ਦੇ ਉੱਪਰ ਕੋਈ ਵੀ ਰੋਜ਼ਗਾਰ ਪੱਕੇ ਰੋਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਸਰਕਾਰ ਨੇ ਹਾਂ ਲੱਛੇਦਾਰ ਭਾਸ਼ਣਾ ਦੇ ਵੱਲੋਂ ਹੋਰ ਕੁਝ ਕਹਿ ਲੀਏ ਉਹ ਕੋਈ ਵੀ ਕਸਰ ਨਹੀਂ ਛੱਡੀ ਜਾ ਰਹੀ ਸੇ ਸੂਲਤਾ ਦੀ ਗੱਲ ਕਰ ਲਈਏ ਉਹ ਵੀ ਜਿਹੜੀਆਂ ਆਏ ਲੋਕਾਂ ਤੋਂ ਆਮ ਲੋਕਾਂ ਤੋਂ ਕੋਈ ਗੱਲ ਲੁਕੀ ਨਹੀਂ ਆ ਵੀ ਹਾਲਤ ਕੀ ਹੈ ਜ਼ਮੀਨੀ ਇਸ ਕਰਦੀ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬੇਰੋਜ਼ਗਾਰੀ ਤੇ ਇੱਕ ਨਸ਼ਾ ਵੱਡੀ ਅਲ੍ਹਾਮਤ ਹੈ ਅੱਜ ਗਰੀਬਾਂ ਦੇ ਘਰਾਂ ਤੱਕ ਦੇ ਵਿੱਚ ਨਸ਼ਾ ਮਾਰ ਦਿੱਤਾ ਹੈ ਸਾਡੇ ਪੁੱਤ ਸਾਡੀਆਂ ਧੀਆਂ ਲਗਾਤਾਰ ਨਸ਼ੇ ਦੇ ਨਾਲ ਤਰਾਸਤ ਹੈ ਉਹਨਾਂ ਨੂੰ ਦਿਖ ਨਹੀਂ ਰਿਹਾ ਵੀ ਭਵਿੱਖ ਸਾਡਾ ਹੈ ਕਿੱਥੇ ਹੈ ਪੰਜਾਬ ਤੇ ਭਾਰਤ ਦੇ ਵਿੱਚ ਰਹਿਣਾ ਸੋਖਾ ਹੈ ਵੀ ਆਉਣ ਵਾਲੇ ਸਮੇਂ ਚਾ ਨਾ ਨਹੀਂ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਪੰਜਾਬ ਦੀ ਨੌਜਵਾਨੀ ਦਾ ਮਾਹੌਲ ਚੰਗਾ ਕਰਨ ਦੇ ਲਈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਇੱਕ ਵਿਸ਼ਾਲ ਕਨਵੈਨਸ਼ਨ ਅਸੀਂ ਕਰਨ ਜਾ ਰਹੇ ਹਾਂ ਉਹਦੇ ਵੇਲੇ ਲਈ ਪੂਰੀ ਤਿਆਰੀ ਜੰਗੀਪੱਦਰ ਦੇ ਉੱਪਰ ਕੀਤੀ ਗਈ ਹੈ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਹਨ ਮੈਂ ਬਤੌਰ ਜਨਰਲ ਸੈਕਟਰੀ ਇਹ ਵੀਡੀਓ ਦੇ ਨਾਲ ਮੈਸੇਜ ਦੇ ਰਿਹਾ ਹਾਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਪਿਆਓ ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਵਿੱਚ ਜਿਹੜਾ ਹਿੱਸਾ ਲਵੋ ਠੀਕ 11 ਵਜੇ ਦੇਸ਼ ਪੰਜਾਬ ਘਰ ਹਾਲ ਇਹ ਰੈਲੀ ਸ਼ੁਰੂ ਹੋਏਗੀ ਤੇ ਅਸੀਂ ਉਡੀਕ ਦੇ ਵਿੱਚ ਹੈ ਪੀ ਪੰਜਾਬ ਭਰ ਦੇ ਨੌਜਵਾਨ ਤੁਸੀਂ ਘਰਾਂ ਦੇ ਵਿੱਚੋਂ ਨਿਕਲ ਕੇ ਆਓਗੇ ਜਿਹੜਾ ਲਗਾਤਾਰ ਜਾਤਾਂ ਪਾਤਾਂ ਦੇ ਨਾਮ ਦੇ ਉੱਪਰ ਵੰਡ ਕੇ ਸਾਨੂੰ ਆਪਸ ਦੇ ਵਿੱਚ ਲੜਾਇਆ ਜਾਂਦਾ ਹੈ ਉਹਦੇ ਤੋਂ ਇਲਾਵਾ ਗੱਲ ਕਹਿ ਲਈਏ ਵੀ ਜਿਹੜਾ ਸਾਨੂੰ ਆਪਸ ਦੇ ਵਿੱਚ ਲੜਾਨ ਤੋਂ ਬਾਅਦ ਸਾਡੇ ਉੱਪਰ ਮਹਿੰਗਾਈ ਬੇਕਾਰੀ ਬਰੋਜ਼ਗਾਰੀ ਦਾ ਭਾਰ ਲੱਦਿਆ ਜਾਂਦਾ ਹੈ ਇਹਦਾ ਇੱਕੋ ਇੱਕ ਹੱਲ ਹੈ ਵੀ ਜਥੇਬੰਦ ਹੋ ਕੇ ਸਰਕਾਰਾਂ ਦੇ ਵਿਰੁੱਧ ਸੰਘਰਸ਼ ਕਰੀਏ ਉਹ ਸੰਘਰਸ਼ ਜਥੇਬੰਦ ਹੋ ਕੇ ਹੀ ਲੜਿਆ ਜਾ ਸਕਦਾ ਹੈ ਇਸੇ ਲੜਾਈ ਨੂੰ ਨੇਪਰੇ ਚਾੜਨ ਦੇ ਲਈ ਕੱਲ ਅਸੀਂ ਇੱਕ ਇਤਿਹਾਸਕ ਕਨਵੈਨਸ਼ਨ ਰੈਲੀ ਕਰਨ ਜਾ ਰਹੇ ਹਾਂ ਤੇ ਮੈਂ ਆਸ ਕਰਦਾ ਸਾਰੇ ਆਗੂ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੇ ਆ ਉਹਨਾਂ ਦੇ ਨਾਲ ਜਿੰਨੇ ਵੀ ਬਜ਼ੁਰਗ ਸਾਥੀ ਜਿਹੜੇ ਮਦਦ ਕਰ ਰਹੇ ਆ ਉਹ ਬਿਲਕੁਲ ਟਲਮਟ ਨਹੀਂ ਕਰਨਗੇ ਕੱਲ ਸਵੇਤੇ ਹੀ ਤਿਆਰ ਹੋ ਕੇ ਸਾਧਨ ਤਿਆਰ ਕਰਕੇ ਝੰਡੇ ਡੰਡੇ ਲੈ ਕੇ ਇਸ ਰੈਲੀ ਦਾ ਹਿੱਸਾ ਬਣ ਕੇ ਤੇ ਕਹਿਣਗੇ ਅਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਿਸ ਹੈ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਵਾਰਿਸ ਹੈ ਅਸੀਂ ਉਦਮ ਸਿੰਘ ਦੇ ਵਾਰਿਸ ਹੈ ਤੇ ਅਸੀਂ ਲਗਾਤਾਰ ਜ਼ਮੀਨ ਤੋਂ ਉੱਠ ਕੇ ਆਪਣੇ ਘਰਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਬੇਰੋਜ਼ਗਾਰੀ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚੋਂ ਅਸਲੀ ਨਸ਼ੇ ਨੂੰ ਖਤਮ ਕਰਨ ਦੇ ਲਈ ਅਸਰ ਨੋਜਮਾਨਾਂ ਦਾ ਜੁੱਧ ਜਿਹੜਾ ਛੇੜਨ ਦੇ ਲਈ ਅਸੀਂ ਇਸ ਰੈਲੀ ਦੇ ਵਿੱਚ ਪਹੁੰਚਾਂਗੇ ਇਹ ਇਥੋਂ ਰੈਲੀ ਤੋਂ ਤਾਕਤ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਨਵਾਂ ਅੰਦੋਲਨ ਖੜਾ ਕਰਾਂਦਾ ਜਿਹੜਾ ਅਸੀਂ ਯਤਨ ਕਰ ਰਹੇ ਹਾਂ ਉਹਦੇ ਵਿੱਚ ਹਿੱਸੇ ਆਵਾਂਗੇ ਇਹਦੇ ਨਾਲ ਹੀ ਮੈਂ ਪੂਰੇ ਇਹ ਆਸ ਕਰਦਾ ਨੌਜਵਾਨਾਂ ਤੋਂ ਭੀ ਵੱਤ ਤੋਂ ਵੱਧ ਲੋਕਾਂ ਤੱਕ ਸਾਡਾ ਮੈਸੇਜ ਪੁੱਜਦੇ ਕਰੋਗੇ ਤੇ ਬਿਨਾਂ ਢਿੱਲ ਮੱਟ ਕੀਤੇ ਆਂ ਕੱਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਹਿੱਸਾ ਪਾਓਗੇ ਤੇ ਨਾਲ ਤਸਵੀਰਾਂ ਨੂੰ ਹੋਰ ਲੋਕਾਂ ਤੱਕ ਪਹੁੰਚਦੇ ਕਰੋਗੇ ਕਿ ਹਰ ਇੱਕ ਉਸ ਨੌਜਵਾਨ ਤੱਕ ਇਹ ਗੱਲ ਜਾਏ ਕਿ ਸ਼ੀਰਪਗਰਸੀ ਨੌਜਵਾਨ ਸਭਾ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਦੇਸ਼ ਭਗਤ ਜਗਰਹਾਲ ਜਲੰਧਰ ਦੇ ਵਿੱਚ ਇਹ ਸਾਡੀ ਰੈਲੀ ਹੈ ਇਹ ਪੰਜਾਬ ਦੇ ਨੌਜਵਾਨਾਂ ਦੀ ਰੈਲੀ ਹੈ ਇਹ ਉਹਨਾਂ ਨੌਜਵਾਨਾਂ ਦੀ ਰੈਲੀ ਹੈ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਇਆ ਰੋਜ਼ਗਾਰ ਨੂੰ ਤਾਕਰਿਆ ਭੀ ਕਿੱਥੇ ਰੋਜ਼ਗਾਰ ਦਾ ਪ੍ਰਬੰਧ ਹੋਊਗਾ ਜਿਹੜੀ ਸਰਕਾਰ ਨੇ ਗਰੰਟੀ ਦਿੱਤੀ ਸੀਗੀ ਭੀ ਜੇ ਮੈਂ ਰੋਜ਼ਗਾਰ ਨਾ ਦੇ ਸਕਾਂਗੀ ਤਾਂ ਮੈਂ ਬੇਰੋਜ਼ਗਾਰੀ ਪੱਤਾ ਦਵਾਂਗੀ 2500 ਰੁਪਿਆ ਤੇ ਭਗਵਤਬਾਨ ਨੂੰ ਹੁਣ ਉਸ ਕਟਘਰੇ ਦੇ ਵਿੱਚ ਖੜਾ ਕਰਨਾ ਹੈ ਲੱਛੇਦਾਰ ਭਾਸ਼ਣਾ ਤੋਂ ਕੱਢ ਕੇ ਲਿਆ ਕੇ ਜ਼ਮੀਨ ਤੇ ਖੜਾ ਕਰਨਾ ਆਮ ਘਰਾਂ ਦੇ ਵਿੱਚ ਖੜਾ ਕਰਨਾ ਇਹ ਰੈਲੀ ਉਸ ਗੱਲ ਨੂੰ ਲਈ ਕੀਤੀ ਜਾ ਰਹੀ ਹੈ ਤੇ ਕੱਲ ਇਸ ਰੈਲੀ ਦਾ ਹਿੱਸਾ ਬਣੋ ਤੇ ਨੂੰ ਕਾਮਯਾਬ ਕਰਨ ਦੇ ਲਈ ਪੂਰੀ ਤਰ੍ਹਾਂ ਲਾ ਦਿਓ ਤੇ ਕੱਲ ਇੱਕ ਇਤਿਹਾਸਕ ਦਿਨ ਬਣ ਕੇ ਜਿਹੜਾ ਆਨ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਇੱਕ ਇੱਕ ਤੈਅ ਹੋਵੇ ਪੀਣਾ ਨੌਜਵਾਨਾਂ ਨੇ ਹਿੰਮਤ ਮਾਰੀ ਹੈ ਤੇ ਇਸ ਰੈਲੀ ਤੋਂ ਇੱਕ ਨਵਾਂ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਖੜਾ ਕੀਤਾ ਜਿਹੜਾ ਨੌਜਵਾਨਾਂ ਨੂੰ ਬੇਰੋਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਲੜਨ ਦੇ ਲਈ ਤਿਆਰ ਕਰ ਰਿਹਾ ਸੀ ਧੰਨਵਾਦੀ